ਖਾਣਾ।
ਤੂੰ ਨਹੀਂ ਖਾਣਾ ਯਾਰ, ਮੈਂ ਵੀ ਤਾਂ ਵੇਚਣੀ ਹੈਗਾ।
ਉਹਨਾਂ ਦੀ ਧੌਲੀ ਦਾੜੀ ਦੀ ਕਦਰ ਹੈ ਭੈਣ ਚ ਦਾ ਵਿੱਚ ਇਹ ਸਾਰੇ ਘਟ ਜਾਣ ਯਾਰ।
ਤੂੰ ਨਹੀਂ ਭੇਡ ਦੇ ਕੇ ਜਾਂਦਾ ਨਾ ਉਹ ਲਵੇ ਤੇਰੇ ਤੋਂ।
ਬਹਿ ਜਾ, ਕੋਈ ਨਹੀਂ।
ਬਹਿ ਕੇ ਗੱਲ ਕਰ ਬੰਦੇ ਨਾਲ ਤੂੰ।
ਆਪਾਂ ਥੋੜੇ ਦੇ ਦਾਂਗੇ ਤੇਰੀ ਬਿਨਾ ਸਹਿਮਤੀ ਨਾਲ ਉਰੇ ਆ। ਆ ਜਾ।
ਸੱਤ ਹਜ਼ਾਰ ਦੀ ਭੇਡ ਦਿੰਨਾ, ਹੋਰ ਕਿੰਨੇ ਦੀ ਦੇਣੀ ਇੱਕੋ ਦੱਸ ਦੇ।
ਉਹ ਬਾਈ ਲੈਣ ਦੇ।
ਹਾਂ, ਲੈਣ ਦੇਣ।
ਮਾਲ ਮਾਲ ਵੇਖੋ, ਸਾਉਣ ਚੱਲੀ ਜਾਂਦਾ ਇੱਕ ਮੰਦਾ ਹੈ।
ਆ ਤਾਂ ਤੂੰ ਨੂੰ ਛੱਡ ਕੇ ਸਾਰਾ ਦੱਸ ਦੇ ਸਿੱਧਾ ਹੀ।
ਸਾਢੇ ਤੇਰਾਂ ਦੀ।
ਉਹ ਬਾਈ ਬਾਰਾਂ ਨੂੰ ਤਾਂ ਵੇਚਣੀ ਭੇਡਾਂ ਲੈ ਲੈ।
ਹਾਂ, ਮਿਲਦੀਆਂ ਨੇ।
ਚੱਲ ਮਿਲਦਾ ਤਾਂ ਹੈਗਾ, ਮੈਂ ਨਹੀਂ ਕਹਿੰਦਾ।
ਤੂੰ ਖਾਲੀ ਫੰਡਰ ਭੇਡ ਦਾ ਬਾਰਾਂ ਤੇਰਾਂ ਮੁੱਲ ਕਰੀ ਨਾ, ਹੱਕ ਦੀ ਗੱਲ ਕਰ ਬਾਈ ਯਾਰ, ਹੱਕ ਦੀ ਗੱਲ ਕਰੋ, ਹੱਕ ਦੀ ਗੱਲ ਕਰੋ।
ਸਾਡੇ ਨਾਂ ਦਾ ਹੋ ਉੱਥੇ ਸਾਨੂੰ ਕਹਿ ਦਿੰਦੇ ਸੀ, ਮੈਂ ਕਿਹਾ ਨਹੀਂ।
ਹੋਰ ਕਈ ਬਚਕਾਟਾਂ ਵੀ ਮਾਰ ਜਾਂਦੇ ਨੇ।
ਨਾ ਨਾ, ਉਹਦਾ ਹੀ ਫੜਾਓ।
ਕਿੱਦਾਂ ਦਿੰਦੇ ਸੀ?
ਸਾਡੇ ਨੌ
ਉਤਰੇ ਜਾਨਾ ਮੈਂ ਕਹਿਣਾ ਦਸ ਦੀ ਦੇਣੀ ਆ।
ਉਹ ਬੈਠ ਯਾਰ, ਨਾ ਨਹੀਂ ਭਾਈ, ਧੱਕੇ ਨਾਲ ਤਾਂ ਨਹੀਂ ਖੋਹ ਕੇ ਲੈਂਦੇ ਤੇਰੇ ਕੋਲੋਂ, ਧੱਕੇ ਨਾਲ ਤਾਂ ਨਹੀਂ ਖੋਹੰਦੇ ਤੇ ਸਾਡੇ ਕੋਲ ਤੂੰ ਰੁਪਈਏ ਖੋਹਣ ਲੱਗੇ।
ਹੂੰ
ਨਾ ਨਾ
ਸੱਤ ਦੀ ਦਿੰਦਾ ਨਹੀਂ, ਸਾਢੇ ਸੱਤ ਦੀ ਦਿੰਨਾ, ਲਿਖਿਆਈ ਅਸੀਂ ਕਰਾ ਦਾਂਗੇ।
ਨਾ।
ਹੁਣ ਮੈਂ ਕੀ ਕਰਾਂ?
ਨਵੇੜ ਦੇ ਰਾਜੂ ਯਾਰ, ਹਾਂ ਨਾ ਹੀ ਕਰਦੇ ਯਾਰ, ਦੇਣੀ ਦੇ।
ਪੂਰੀ ਅੱਠ ਦੀ ਦਿੰਨਾ।
ਇੱਕ ਮਿੰਟ ਹੱਥ ਕਰੀ ਮੇਰੇ ਕੋਲ ਤਾਂ ਫਿਰ ਵੱਡੇ ਭਾਈ ਖਾਣ ਵਾਲੀ ਤਾਂ ਚੀਜ਼ ਹੈ ਨਹੀਂ ਵੀ ਇਹਨੂੰ ਮੂੰਹ ਚ ਪਾ ਲੇਗਾ ਤੂੰ।
ਨਹੀਂ, ਹੱਥ ਦਾ ਫਿਰ ਉਹਨਾਂ ਦੇ ਕਦੀ ਨਹੀਂ ਕਰਦੇ। ਨਾ ਨਾ, ਨਹੀਂ ਨਹੀਂ,
ਹਾਂ, ਠੀਕ ਹੈ ਜੀ, ਠੀਕ ਹੈ।
ਕਿਉਂ ਭਾਈ, ਪੈਸੇ ਦਾ ਹੱਥ ਕਰ ਲੈ ਲੋਸ਼ਨ ਇਹਨਾਂ ਦੇ ਬੱਚੇ ਦਾ ਧੱਕੇ ਖਾਨੇ ਫਿਰਦੇ ਆਪਾਂ। ਲੈ ਹੱਥ ਦਾ ਮਾ ਫੜ।
ਉਹ ਹੱਥ ਤਾਂ ਫੜੇ ਹੀ ਆ ਮੈਨੂੰ।
ਓਹੋ, ਇੱਕ ਮਿੰਟ, ਰੁਪਈਏ ਦਾ ਫੜ ਲੈ, ਜੀ ਕਰਿਆ ਹਾਂ ਕਰਦੀ।
ਮੋੜਦੀ ਬਾਈ ਤੇਰੇ ਨਾ ਚਾਚਾ, ਮੋੜਦੀ, ਕੋਈ ਧੱਕੇ ਦਾ ਸੌਦਾ ਨਹੀਂ, ਖੁਸ਼ੀ ਦਾ ਸੌਦਾ ਇਹ। ਪਰਚੀ ਕਟਾ ਲਈ ਪੱਠ ਦੇ।
ਸੌ ਰੁਪਇਆ ਪੁੱਛਣਾ ਹੱਥ ਦਾ
ਕਿਵੇਂ?
ਸੌ ਰੁਪਇਆ ਪੁੱਛਣਾ। ਸੱਤ ਸੱਤ ਇੱਕ ਅੱਠ। ਖੁਸ਼ ਹੈ?
ਨਹੀਂ ਨਹੀਂ।
ਆ ਲੈ ਤੂੰ ਭਰਾ ਬੈਠਾ ਲੈ ਬਸ।
ਨਹੀਂ ਨਹੀਂ ਨਹੀਂ।
ਤੂੰ ਵੀ ਆਪਣਾ ਯਾਰ ਦੋਸਤ ਆ, ਮੁੰਡੇ ਤੋਂ ਤਾਂ ਮੈਂ ਕਈ ਵਾਰੀ ਨੱਕ ਲੱਤਿਆ ਖੜਾ, ਤੇਰੇ ਨਾਲ ਹੀ ਆ ਮੁੰਡਾ, ਇਹਦੇ ਕੋਲ ਤਾਂ ਮੈਂ ਕਈ ਵਾਰੀ ਸੌਦਾ ਲੱਤਾ ਹੈ।
ਨਹੀਂ।
ਕਿਹੜੇ ਪਿੰਡੋਂ ਆਏ ਬਾਬਾ?
ਜੰਡਾ ਵਾਲਾ ਪਿੰਡ।
ਆਹੀ ਖੜਾ ਨਥਾਣੇ ਕੰਨੀ ਆ। ਬਿੱਟੂ ਵਰਗੇ ਤੁਹਾਡੇ ਕੋਲ ਹੀ ਆਉਂਦੇ ਹੋਣਗੇ ਨਾ, ਗੁੰਨਿਆਣੇ ਵਾਲੇ ਬਿੱਟੂ ਵਰਗੇ
ਸਾਰੇ ਸਾਡੇ
ਹੋਰ ਕਸਰ ਦੱਸ ਦੇ ਮੈਨੂੰ ਕੀ ਹੈ।
ਆਪਣੇ ਭਤੀਜਾ ਬੰਟੀ ਭਤੀਜਾ ਹੀ ਆ ਮੇਰਾ
ਉਹ ਬਿੱਟੂ ਨੂੰ ਕੌਣ
ਯਾ ਤੈਨੂੰ ਮੈਂ ਦੱਸਾਂ,
ਮੈਨੂੰ ਦੱਸ ਦੇ, ਕੰਨ ਚ ਕੰਨ ਚ ਕੰਨ ਚ।
ਜਾਣਦਾ, ਬੰਟੀ ਨੂੰ ਜਾਣਦਾ ਹਰ ਕੋਈ ਯਾਰ।
ਆਪ
ਬਿੱਟੂ ਦਾ ਕਦੇ ਜਾਂਦਾ।
ਬੁੜੇ ਨੂੰ ਗੱਲ ਸੁਣ, ਬੁੜੇ ਨੇ ਮੈਨੂੰ ਕਹੀ ਕਹਿ ਕਹਿ ਭੇਜਿਆ
ਦਾ ਬੰਦਾ ਤੂੰ ਤਾਂ।
ਹੂੰ।
ਵੀ ਤੂੰ ਘੱਟ ਦੇਣੀ ਨਹੀਂ, ਮੁੜ ਜੀ ਤਾਂ ਮੁੜ।
ਕਿੰਨੇ ਦੀ, ਕਿੰਨੇ ਦੀ, ਕਿੰਨੇ ਦੀ?
ਉਹ ਕਹਿੰਦਾ ਚੌਦਾਂ ਦੀ ਦੇ ਦਿਓ।
ਉਹ ਦਸ ਦੀ ਭਰ ਦਿੰਦਾ ਯਾਰ ਇਹ।
ਹਾਂ,
ਦਸ ਦਾ ਮਾਲ ਹੈ ਨਹੀਂ।
ਦਸ ਦਾ ਮਾਰ ਨਹੀਂ ਹੈਗਾ, ਇਹ ਮਾਰਿਆ ਜਾਊ।
ਇੰਨੇ ਵਾਲਾ ਹੈ ਨੀ। ਮੀਟੇ ਲੱਤੇ ਨੇ ਬਾਈ ਆ, ਰੋਜੀ ਲਿਖਣਾ, ਮੀਟੇ ਛੱਤਰੇ ਲੱਤੇ ਨੇ ਦਸ ਨੂੰ।
ਉਹ ਲੈਤੇ ਹੋਣਗੇ, ਮੈਂ ਨਹੀਂ ਕਹਿੰਦਾ।
ਹੁਣ ਹੁਣ ਤਾਂ ਨਹੀਂ- ਦੇਣੀ ਨਹੀਂ ਭੇਡ, ਉਹਦੇ ਬਿਨਾ ਪੁੱਛ ਕਰਦੀ ਹੈ ਕੁਛ ਮੈਰ ਮਿੱਠ ਹੈ
ਅਰੇ ਮੰਨੇ ਤੋਂ।
ਉਹ ਬੁੜੇ
ਜੇ ਮੰਨੇ।
ਭੇਡ ਤੇਰੀ ਹੈ ਨਹੀਂ ਹੈ, ਤੂੰ ਕਹੀਂ ਨਾ ਕਿ ਉਹਨੇ ਕਿਹਾ ਉਹਨੇ ਕਿਹਾ, ਤੇਰਾ ਮਾਲ ਹੈ ਨਹੀਂ ਹੈ।
ਨੂੰ ਅਸੀਂ ਫੋਨ ਕਰ ਤੇ ਇਹ ਤਾਂ ਸਾਡੀ ਆ।
ਸਾਢੇ ਅੱਠ ਦੀ ਦਿੰਨਾ ਦੇ ਵੀ ਪੰਜ ਸੌ ਚੱਕ।
ਇਹ ਆ ਲੈ ਯਾਰ, ਚੱਕ ਯਾਰ, ਉਹਨੇ ਹੁਣ ਕਹਿਤਾ, ਮੈਂ ਉਹਦਾ ਵੀ ਹੱਥ ਨਹੀਂ ਮੋੜਦਾ ਬਾਈ ਯਾਰ।
ਨਹੀਂ ਨਹੀਂ
ਹੁਣ ਤਾਂ ਕੋਈ ਫਰਕ ਨਹੀਂ ਛੱਡਿਆ ਭਰਾ ਯਾਰ।
ਉਹ ਬਸ ਕਰ ਹੁਣ, ਨਾ ਧਰ ਪੁੱਠੀ ਛੁਰੀ ਹੁਣ।
ਨਹੀਂ ਨਹੀਂ,
ਹੋਰ ਯਾਰ ਉਹ ਵੀ ਵ- ਵਪਾਰੀ ਬੰਦਾ,
ਗਰਮੀ ਦਾ ਟਾਈਮ ਹੈ, ਸਾਉਣ ਚੱਲੀ ਜਾਂਦਾ, ਸਾਉਣ ਕਰਕੇ ਛੋਟੇ ਭਾਈ ਬਾਹਲਾ ਨਹੀਂ
ਵਪਾਰੀ ਕਿੱਥੇ ਵੇਚੂ ਉਹ ਵਿਚਾਰਾ।
ਮੁੰਡਾ ਵਾਲਾ ਚੱਲੀ ਜਾਂਦਾ।
ਮੰਦਾ ਚੱਲੀ ਜਾਂਦਾ, ਮੈਂ ਨੀ ਕਹਿੰਦਾ ਮੰਦਾ।
ਬਾਰਾ ਖੁਸ਼ ਹੋ ਕੇ ਤਾਂ ਤੇਰਾ ਮਾਣ ਕੀਤਾ ਯਾਰ, ਪੰਦਰਾਂ ਤਾਂ ਮਾਣ ਕੀਤਾ, ਤੇਰਾ ਭਰਾ ਕਰਕੇ ਬੁਲਾਇਆ ਵੀ ਆਪ ਦਾ ਬੰਦਾ ਯਾਰ।
ਓਏ ਹੋਰ ਕਸਰ ਕੀ ਰਹਿ ਗਈ ਹੈ? ਮੈਨੂੰ ਕੰਨ
ਸਾਢੇ ਦਸ ਦੀ ਦੇ
ਉਹ ਜੀ ਅੱਗੇ ਜੇ ਮੱਥੇ ਪਰ ਗਰਮੀ ਵਾਕੇ
ਹੈ
ਜੇ ਲੈਣੀ ਆ ਤਾਂ ਉਹ
ਸਾਢੇ ਦਸ ਦੀ ਨਹੀਂ ਵਿਕਦੀ ਫਿਰ, ਸਾਢੇ
ਹਾਂ
ਉਹਨੂੰ ਛੱਡ ਦੇ ਦਸ ਤੂੰ ਨੂੰ ਯਾਰ।
ਦਸ ਦੀ
ਲੈ ਪਰਚੀ ਅਸੀਂ ਕਟਾ ਦਈਏ ਦੋ ਸੌ ਦੀ।
ਨਹੀਂ
ਹਾਂ ਨਾ ਹੁੰਦੀ ਆ
ਰਾਜੂ ਕੇ ਵੇੜ ਦੇ ਉਹ ਹਟ ਜਾ ਯਾਰ।
ਜਾਂ ਨਿਬੜ ਗਈ ਯਾਰ ਪੂਰੀ ਨੌ ਦੀ, ਫੜਾ ਪੈਸੇ ਬਸ।
ਨਾ ਬਾਈ ਯਾਰ, ਹੁਣ ਤਾਂ ਧੱਕਾ ਕਰਤਾ ਤੂੰ
ਦੇ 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 ਧੱਕਾ ਤੁੱਕਾ ਦੇ ਦੇ ਪੈਸੇ ਚੱਕ।
ਨਹੀਂ ਨਹੀਂ
ਵਾਕਈ ਯਾਰ।
ਉਹ ਨਾ ਕਾ ਲੈ ਲੈ ਬਾਵੜਾ ਲੈ ਲੈ
ਹੈਂ ਉਹ ਜੇ ਕਹਿ ਤਾਂ ਹੁਣ ਯਾਰ ਮੈਂ ਉਹਦੀ ਧੌਲੀ ਦਾੜੀ
ਹੁਣ
ਉਹ ਚ ਵਾਲੀ ਲੈ
ਇੱਜ਼ਤ
ਸਾਡੀ
ਲੈ ਲੈ ਜਵਾਬ।
ਸੁਣੇਗਾ, ਮੈਂ ਉਹਦੀ ਧੌਲੀ ਦਾੜੀ ਦੀ ਇੱਜ਼ਤ ਰੱਖੀ ਆ ਇੱਕ।
ਅਬਦਲੀ ਨਹੀਂ, ਅਸੀਂ ਤੇ ਤੋਂ ਦਲਾਲੀ ਖਾਣੀ
ਉਹ ਦਲਾਲੀ ਮੈਂ ਵੇਚਣੀ ਹੈ, ਸੱਤ ਸੌ ਖਰਚਾ ਵੀ ਆ।
ਓ ਚੁੱਪ ਓਏ, ਚੁੱਪ ਤਾਂ ਕਰ।
ਵੇਚਣੀ ਵੇਚਣੀ।
ਤੂੰ ਤਾਂ ਕਹਿਤਾ ਵੀ ਹਾਂ ਠੀਕ ਹੈ, ਨੌ ਦੀ ਹੋ ਗਈ।
ਠੀਕ ਹੈ ਠੀਕ ਹੈ।
ਉਹ ਚੱਲ ਯਾਰ ਕਹਿ
ਦਸ
ਅਸੀਂ ਤੇ ਤੋਂ ਖਾਣਾ
ਤਾ,
ਦੀ ਇੱਥੇ ਪੈ ਗਈ ਵੱਡੇ ਭਾਈ ਮੈਨੂੰ।
ਤੇ ਤੇ ਤੋਂ ਖਾਣਾ ਕਿਆ ਤੋਂ ਖਾਣਾ
ਗੱਲ ਸੁਣ ਮੇਰੀ ਯਾਰ, ਮੈਂ ਤਾਂ ਉਹਨਾਂ ਦੀ ਜ਼ਬਾਨ, ਉਹਨਾਂ ਦੀ ਧੌਲੀ ਦਾੜੀ ਦੀ ਕਦਰ ਹੈ ਭੈਣ ਚ ਦਾ ਵਿੱਚ ਇਹ ਸਾਰੇ ਘਟ ਜਾਣ ਯਾਰ।
ਤੂੰ ਨਹੀਂ ਖਾਣਾ ਯਾਰ, ਮੈਂ ਵੀ ਤਾਂ ਵੇਚਣੀ ਹੈ ਗਾ।
ਆਪਾਂ
ਕੋਈ ਦੋ
ਅਸੀਂ ਸਾਡੀ ਲਿਹਾਜ਼ ਹੀ ਨਹੀਂ।
ਹੈਂ ਸਲਾਹ ਕਰ।
ਦੋ ਦੰਦ ਹੋਵੇ ਤਾਂ ਵੀ ਕਹਿ ਦਈਏ ਯਾਰ ਵੀ ਦੋ ਦੰਦ ਆ, ਵੀ ਦੋ ਦੰਦ ਆ, ਚੱਲ
ਲਿਆ ਸਲਾਹ ਨਹੀਂ, ਸਾਡੀ ਲਿਹਾਜ਼ ਨਹੀਂ।
ਹੁਣ ਤਾਂ ਤੇਰੀ ਮੌਕੇ ਤੇ ਵਿਕੀ ਜਾਂਦੀ ਆ, ਮੁੜ
ਠੀਕ ਆ।
ਉਹ ਬੰਦੇ ਦੇਖ ਕੇ ਆ, ਕਿਤੇ ਪੈਸੇ ਲੈ ਕੇ ਆ ਗਏ ਹੁਣ, ਦੇਖ ਕੇ ਆ।
ਕੇ ਫਿਰ ਧਿੱਕਾ ਮਾਰੇਗਾ।
ਮੈਨੇ ਕਹਾ ਉਹਨਾਂ ਜੀ ਹੈ, ਇੱਧਰ ਆਉਣਗੇ ਜੀ ਉਹ। ਆਈ ਨਹੀਂ ਹਜੇ ਉਹ।
ਨਹੀਂ ਠੇਸੇ ਮਾਰੀ ਐ ਨਾ ਯਾਰ ਤੂੰ ਸਰਾਰ।
ਯਾਰ ਅਸੀਂ ਤਾਂ ਖਾਣਾ ਹੱਦ ਰਹੀ ਜਾਂਦਾ ਤੂੰ।
ਉਹਨੇ ਕੀ ਕੋਈ ਦਲਾਲੀ ਖਾਣੀ
ਫਿਰ ਮੇਰਾ ਗਲ ਵੱਢਣਾ ਹੁਣ?
ਖਾਣਾ ਤਾਂ ਹਜ਼ਾਰ ਰੁਪਏ ਦਾ ਦੇਖ ਲੈ ਉੱਤੇ।
ਤੇਰੇ ਤੰਬੂ ਥੱਲੇ ਦਸ ਮਿੰਟ ਬਹਿ ਗਿਆ, ਫਿਰ ਮੇਰਾ ਗਲ ਵਢਾਉਣਾ ਹੁਣ?
ਐ ਨਹੀਂ ਦੇਖਿਆ ਹਜ਼ਾਰ ਰੁਪਏ ਪੈਂਦਾ ਗਾ ਉੱਤੋਂ, ਆਪਾਂ ਪੰਜ ਸੌ ਪਾਈਏ ਨਾ, ਸੌ ਦੋ ਸੌ ਦੀ ਗੱਲ ਕਰਿਆ ਕਰ। ਸ਼ਰਾਰਤ ਦੀ ਗੱਲ ਹੈ।
ਉਹ ਬੈਠਾ ਤਾਂ ਆਏਗਾ ਹੁਣ, ਕਾਹਦੇ ਤੇ ਬਿਠਾਉਣਾ ਤੁਸੀਂ ਹੋਰ ਇਹਨੂੰ? ਤੇ ਪੱਬਾਂ ਭਾਰ ਬਿਠਾਉਣਾ?
ਦੇਖ ਕੇ ਆਓ ਇਹਨਾਂ ਨੂੰ ਬੰਦਿਆਂ ਨੂੰ, ਕਿਤੇ ਵੇਚਤੀ ਸਾਡੇ ਨੌ ਦੀ।
ਅੱਛਾ ਜੀ
ਆਪਾਂ ਕਹਿੰਦੇ ਆ ਵੀ ਨੌ ਦੀ ਦੇ, ਇਹ ਗੱਲ ਕਿੱਧਰ ਨੂੰ ਜਾਂਦੀ ਹੈ?
ਠੀਕ ਹੈ, ਐਂ ਕਰੋ ਬਾਈ ਯਾਰ, ਗੱਲ ਸੁਣ ਮੇਰੀ ਯਾਰ, ਆ ਨੌ ਹਜ਼ਾਰ ਦਿੱਤਾ ਸੀ ਮੈਂ ਦੋ ਸੌ ਦੀ ਪਰਚੀ ਵੀ ਤੁਹਾਡੀ ਭਰਾਵਾਂ ਦੀ ਮੈਂ ਕਟਾ, ਬਸ ਖੁਸ਼ ਹੋ ਕੀ ਭੈਣ ਦੀ ਫੁੱਦੀ ਮੇਰਾ।
ਯਾਰ ਬੁੜਾ ਬਿਮਾਰ ਹੋਇਆ ਪਿਆ,
ਫੜੀ ਬਈ, ਉਹ ਬਿਮਾਰ ਹੈ ਬੁੜਾ, ਲੈ ਫੜ
ਉਹ ਬਿਮਾਰ ਇੱਕ ਮਿੰਟ ਪਰ ਤੈਨੂੰ
ਬੁੜਾ ਬਿਮਾਰ ਆ ਉਹਦਾ,
ਦੋ ਖਰਚਾ ਯਾਰ।
ਇਹਦੇ ਨਾਲ ਦੀਆਂ।
ਇਹਨੂੰ ਫੜਾ ਪੈਸੇ ਯਾਰ, ਫੜ ਯਾਰ।
ਇਹ ਤਿੰਨ ਹਜ਼ਾਰ,
ਓਏ ਦੇ ਓਏ ਉਰੇ ਪਰਚੀ ਕਟਾ ਗਿਆ
ਚਾਰ, ਪੰਜ, ਛੇ,
ਸਾਢੇ ਨੌ
ਪੂਰੇ ਦਾ।
ਸੱਤ, ਅੱਠ, ਨੌ।
ਆ ਲੈ ਪਰਚੀ ਵੀ ਤੁਹਾਡੀ ਮੈਂ ਕਟਾਈ ਜਾਂਦਾ ਦੋ ਸੌ ਦੀ।
ਹੁਣ ਦੱਸੋ ਪਰਚੀ ਚ ਮਨਜ਼ੂਰ ਹੈ, ਕਿਵੇਂ ਕਰੀਏ?
ਆ ਲੈ ਚੱਕ ਯਾਰ, ਆ ਲੈ।
ਨਹੀਂ ਕੀ ਕਰਨਾ, ਇਹਦਾ ਬੁੜਾ ਬਿਮਾਰ ਆ ਉਹ।
ਤੁਸੀਂ ਬੁੜਾ ਬਿਮਾਰ ਆ ਪਰ ਉੱਕੇ ਪੁੱਕੇ ਰੁਪਈਏ ਤੁਸੀਂ ਤਾਂ
ਪਰਚੀ ਤੁਹਾਡੀ ਆਪੋ ਉਹਦੀ ਕਟਾਇਓ ਯਾਰ, ਇਹਨੂੰ ਪੰਜ ਸੌ ਰੁਪਇਆ ਦੇ ਕੇ ਬਾਰਾਂ ਕੱਟ।
ਹੋਰ ਕੀ ਹੈ ਹੋਰ ਯਾਰ, ਕੁਛ ਨਹੀਂ ਹੁੰਦਾ ਯਾਰ, ਬੁੜਾ ਬਿਮਾਰ ਆ, ਫਰਕ ਕਿੰਨਾ ਕੁ
ਨਾ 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 ਇੰਨੇ ਦਾ ਫਿਰ ਧੱਕਾ ਕਰੀ ਨਾ ਰਾਜੂ ਯਾਰ।
ਮੈਂ ਨਹੀਂ ਧੱਕਾ ਕਰਦਾ।
ਪੈਂਦਾ ਯਾਰ।
ਸੱਤ ਹਜ਼ਾਰ ਲਾਇਆ।
ਓਏ ਰਾਜੂ ਯਾਰ, ਬੁੜਾ ਬਿਮਾਰ ਆ ਤੇਰਾ ਗੱਲ
ਇੱਕ ਮਿੰਟ ਸੁਣ, ਗੱਲ ਗਲਤ ਸੁਣ ਲੈ ਭਰਾ ਦੀ। ਤੂੰ ਸੱਤ ਲਾਇਆ ਸੀ, ਸੱਤ ਤੋਂ ਮੈਂ ਸਿੱਧਾ ਹੀ ਦੋ ਹਜ਼ਾਰ ਪਵਾਤਾ ਯਾਰ।
ਪੰਜ ਸੌ
ਆਹ ਦੇਖ ਹੁਣ ਪਰਚੀ ਵੀ ਤੁਹਾਡੀ ਮੈਂ ਕਟਾ ਪਾਈ ਜਾਣਾ ਭਰਾ ਦੀ ਯਾਰ।
ਲਗਾਏ
ਯਾਰ ਪਰਚੀ ਵੀ ਤਾਂ ਹੁਣ ਮੈਂ ਕਟਾਈ ਜਾਣਾ ਵੀਰੇ, ਉਹੀ ਮੈਨੂੰ ਤਾਂ ਉਹਨੇ ਚ ਪੈ ਗਈ ਇਹ।
ਬਸ।
ਸਾਡੀ ਵੀ ਮੰਨੋ ਯਾਰ, ਅਸੀਂ ਤੁਹਾਡੀ ਰੱਖੀ ਹੈ।
ਓਏ ਮੰਨੋ ਯਾਰ, ਅਸੀਂ ਤਾਂ ਉਹਦੀ ਮਿਹਨਤ ਕਰੀ ਆ, ਉਹਦਾ ਨਾ ਮੰਜੇ ਤੇ ਪਿਆ, ਉਹਦਾ ਮੰਜੇ ਤੇ ਪਿਆ ਉਹ।
ਆਹ ਦੇ ਪਰ ਦੋ ਸੌ ਪਰਚੀ ਵਾਲਾ ਵੀ ਦੇਈ ਜਾਣਾ।
ਯਾਰ ਪੂਰੇ ਸਾਢੇ ਨੌ ਦੀ ਕਰਦੇ।
ਆ ਲੈ ਯਾਰ ਚੱਕੋ ਲੈ ਪਰਚੀ ਆਪੋ ਆਪਣੀ ਜਾਓ।
ਸਹੀ ਆ। ਨੌ ਦਾ ਸਾਢੇ ਨੌ ਦਾ ਕਰ ਪੂਰਾ।
ਆ ਫੜ ਸੌ ਦੀ ਪਰਚੀ ਕਟਾਇਆ ਜਾ, ਚੱਲ ਜਾ ਹੁਣ। ਇਹ ਤੁਹਾਡੀ ਕਦਰ ਅਜੇ ਸੌ ਇਹਨੂੰ ਤਾਂ ਦੇਣਾ ਪਊ ਮੈਨੂੰ ਬਾਪੂ, ਮੈਨੂੰ ਤਾਂ ਉਹਨੇ ਦੀ ਕੋਈ ਪੈ ਗਈ ਹੈ ਛੋਟੇ ਭਾਈ।
ਦੋ ਅਸੀਂ ਦੋ ਅਸੀਂ ਦੋ ਸਮਾਂ
ਦੋ ਜਣੇ ਦੋ ਸੌ ਇਹ ਲੈ ਜਾਣਗੇ, ਹੁਣ ਦੱਸ ਕੀ ਕਰੂ। ਚੱਲ ਜਾ ਕਟਾ ਗਿਆ ਪਰਚੀ ਓਏ।
ਕਟਾਓ।